ਗੁਰਪਿਆਰੇ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਗੁਰਪ੍ਰੀਤ ਸਿੰਘ ਅੰਮ੍ਰਿਤਸਰ ਸਾਹਿਬ ਤੋਂ ਪੇਪਰ ਆਰਟਿਸਟ ਤੇ ਅੱਜ ਕੈਨੇਡਾ ਦੀ ਧਰਤੀ ਤੇ ਬ੍ਰੈਮਟਨ ਦੇ ਵਿੱਚ ਇਹ ਜੂਨ 1984 ਦਾ ਜੋ ਦਰਦ ਹੈ ਜੋ ਕੱਲੂਕਾਰਾਸ ਸਿੱਖ ਪੰਥ ਦੇ ਨਾਲ ਵਾਪਰਿਆ ਉਹਦਾ ਡਿਟੇਲ ਮਾਡਲ ਤਿਆਰ ਕੀਤਾ ਗਿਆ ਜੋ ਕਿ ਸਿੱਖ ਪੰਥ ਦੇ ਨਾਲ ਵਾਪਰੇ ਹੋਏ ਇਸ ਕੱਲੂਕਾਰੇ ਨੂੰ ਡਿਟੇਲ ਦੇ ਨਾਲ ਦਰਸਾਉਂਦਾ ਹੈ ਇਹ ਐਸਾ ਦਰਦ ਹੈ ਜਿੱਥੇ ਜਿਸ ਆਸਥਾਨ ਤੇ ਸਮੁੱਚੀ ਕਾਇਨਾਤ ਆ ਕੇ ਚੁੱਕਦੀ ਹੈ ਸਮੁੱਚਾ ਸਿੱਖ ਪੰਥ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਹੁੰਦਾ ਹੈ ਤੇ ਉਸ ਅਕਾਲ ਤਖਤ ਸਾਹਿਬ ਜੀ ਨੂੰ ਇਸ ਤਰ੍ਹਾਂ ਟੈਟੇਰੀ ਕਰ ਦਿੱਤਾ ਗਿਆ ਹੈ ਸਰਕਾਰਾਂ ਵੱਲੋਂ ਤੇ ਕਿਸ ਤਰ੍ਹਾਂ ਸਾਰੀ ਇਮਾਰਤ ਖੰਡਰ ਹੋ ਚੁੱਕੀ ਹੈ ਇਹ ਫਾਈਬਰ ਸੋਲਿਡ वुਡ ਤੇ ਐਮ ਡੀ ਐਫ ਦੀ ਮਦਦ ਨਾਲ ਇਹ ਮਾਡਲ ਤਿਆਰ ਕੀਤਾ ਗਿਆ ਬਰਪਟਨ ਦੀ ਧਰਤੀ ਤੇ ਤੇ ਸਮੁੱਚਾ ਇਤਿਹਾਸ ਜੋ ਨਾਲ ਕੀ ਕੀ ਪਾਣਾ ਵਾਪਰਿਆ ਕਿਸ ਤਰ੍ਹਾਂ ਛੋਟੇ-ਛੋਟੇ ਬੱਚੇ ਮਾਤਾਵਾਂ ਬਜ਼ੁਰਗੇ ਤੇ ਸ਼ਹੀਦियां ਪਾ ਗਏ ਕੌਮ ਦੇ ਸੂਰਬੀਰ ਯੋਧੇ ਇੱਥੇ ਸ਼ਹਾਤਾ ਪਾ ਗਏ ਉਹ ਸਾਰਾ ਦਰਦ ਨੂੰ ਦਰਸਾਉਂਦੇ ਆਇਆ ਮਾਡਲ ਤਿਆਰ ਕੀਤਾ ਗਿਆ ਤੁਸੀਂ ਡਿਟੇਲ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਾਰੀਆਂ ਟੱਠੇ ਹੋਏ ਅਕਾਲ ਤਖਤ ਸਾਹਿਬ ਦੀਆਂ ਇਟਾਂ ਸਾਰਾ ਦ੍ਰਿਸ਼ ਦਿਖਾਇਆ ਗਿਆ ਹੈ ਕਿਸ ਤਰ੍ਹਾਂ ਸਾਰੀ ਇਮਾਰਤ ਸਾਸੰਗਤ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਕੈਨੇਡਾ ਦੀ ਧਰਤੀ ਤੋਂ ਅੱਜ ਜੋ ਇਹ ਮਾਡਲ ਕੈਨੇਡਾ ਦੀ ਧਰਤੀ ਤੇ ਦਾਸ ਵੱਲ ਬਣਾਇਆ ਗਿਆ ਹੈ ਸ੍ਰੀ ਅਕਾਲ ਤਖਤ ਸਾਹਿਬ ਜੂਨ 1984 ਦਾ ਜੋ ਕੱਲੂਕਾਰਾ ਸਿੱਖ ਪੰਥ ਤੇ ਵਿਤਿਆਸ ਅੱਜ ਤਕਰੀਬਨ 41 ਸਾਲ ਹੋ ਗਏ ਉਹ ਦਰਦ ਹੰਡਾਉਂਦਿਆਂ ਨੂੰ ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਉਸ ਦਰਦ ਨੂੰ ਬਿਆਨ ਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਡਿਟੇਲ ਮਾਡਲ ਜੋ ਕਿ 7 ਫੁੱਟ ਹਾਈਟ ਦਾ ਅਤੇ ਫਾਈਬਰ ਸੋਲਿਡ वुਡ ਤੇ ਐਮ ਡੀ ਐਫ ਦੀ ਬਦਦਨ ਤਿਆਰ ਕਰਕੇ ਮਹਾਨ ਸ਼ਹਾਦਤਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਕਿਸ ਤਰ੍ਹਾਂ નિર્ਦੋਸ਼ ਬੱਚੇ ਮਾਤਾਵਾਂ ਬਜ਼ੁਰਗਾਂ ਨੇ ਇੱਥੇ ਸ਼ਹਾਦਤਾਂ ਪਾਈਆਂ ਕੌਮ ਦੇ ਮਹਾਨ ਜੋਧੇ ਵੀ ਇੱਥੇ ਸ਼ਹਾਦਤਾਂ ਪਾ ਗਏ ਅੱਜ ਵੀ ਸਾਨੂੰ ਇਨਸਾਫ਼ ਨਹੀਂ ਮਿਲਿਆ ਕਿਸ ਤਰ੍ਹਾਂ ਸਾਰਾ ਅਕਾਲ ਤਖਤ ਸਾਹਿਬ ਜੀ ਖੰਡਰ ਦੇ ਰੂਪ ਦੇ ਵਿੱਚ ਹੋ ਗਿਆ ਸੀਗਾ ਉਹ ਸ੍ਰੀ ਅਕਾਲ ਤਖਤ ਸਾਹਿਬ ਜਿੱਥੇ ਸਾਰੀ ਕਾਇਨਾਤ ਆ ਕੇ ਸੀਸ ਨਮੋਦੀ ਹੈ ਨਤਮਸਤਕ ਹੁੰਦੀ ਹੈ ਸਮੂੱਚੇ ਖਾਲਸਾ ਪੰਥ ਨੂੰ ਜਿੱਥੋਂ ਹੁਕਮਨਾਮਾ ਜਾਰੀ ਹੁੰਦਾ ਉਹ ਪੰਥ ਨੂੰ ਟੁਕੜੇ ਟੁਕੜੇ ਕਰਕੇ ਸਾਰੀ ਇਮਾਰਤ ਖੰਡਰ ਰੂਪ ਦਾ ਵਿੱਚ ਬਦਲ ਦਿੱਤੀ ਸੀ ਅੱਜ ਵੀ ਸਿੱਖ ਜਦੋਂ ਉਸ ਦਰਦਨਾਕ ਮੰਜ਼ਰ ਨੂੰ ਯਾਦ ਕਰਦਾ ਹੈ ਤੇ ਅੱਖਾਂ ਨਮ ਹੋ ਜਾਂਦੀਆਂ ਨੇ ਸੋ ਦਾਸ ਕੈਨੇਡਾ ਦੀ ਧਰਤੀ ਤੇ ਮਾਡਲ ਬਣਾ ਕੇ ਮਹਾਨ ਸ਼ਾਹਤਾ ਨੂੰ ਜਿੱਥੇ ਸ਼ਰਧਾਂਜਲੀ ਦਿੰਦਾ ਹੈ ਅਤੇ ਦੇਸ਼ ਦੇਤੀਆਂ ਸੰਗਤਾਂ ਦੇ ਚਲਣਾ ਚਾਹੀ ਬੇਨਤੀ ਕਰਦਾ ਹੈ ਕਿ ਆਓ ਸਾਰੇ ਇੱਕ ਨਿਸ਼ਾਨ ਸਾਹਿਬ ਦੇ ਥਲੇ ਇਕੱਤਰ ਹੋ ਕੇ ਗੁਰੂ ਦੇ ਹੁਕਮ ਨੂੰ ਪਛਾਨੀਏ ਤਾਂ ਕਿ ਅਸੀਂ ਬਾਣੇ ਬਾਣੀ ਦੇ ਧਾਰਨੀ ਹੋ ਕੇ ਸਿੱਖ ਕੌਮ ਦੀ ਸੇਵਾ ਕਰ ਸਕੀਏ ਇਹ ਵੀ ਮੈਂ ਗੁਰੂ ਰਾਮਦਾਸ ਪਾਸ਼ਾ ਦੇ ਚਰਨਾਂ ਚ ਅਰਦਾਸ ਕਰਦਾ ਕਿ ਔਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਧਰਮ ਤੇ ਕਿਸੇ ਜਾਤ ਪਾਤ ਤੇ ਕਿਸੇ ਕੌਮ ਤੇ ਇਸ ਤਰ੍ਹਾਂ ਦਾ ਪਾਣਾ ਨਾ ਵਾਪਰੇ ਸਰਬੱਤ ਦਾ ਭਲਾ ਮੰਗਣ ਵਾਲਾ ਖਾਲਸਾ ਅੱਜ ਫੇਰ ਗੁਰੂ ਰਾਮਦਾਸ ਪਾਸ਼ਾ ਦੇ ਚਰਨਾਂ ਚ ਅਰਦਾਸ ਕਰਦਾ ਹੈ ਦਾਸ ਇਹ ਦੱਸ ਦਵੇ ਕਿ ਇਸ ਤੋਂ ਇਲਾਵਾ ਵੀ ਦਾਸ ਵੱਲੋਂ ਦਸਾਂ ਪਾਸੇ ਦੇ ਜਨਮਸਥਾਨ ਪੰਜ ਤਖਤ ਸਹਿਬਾਨਾਂ ਦੇ ਮਾਡਲ ਪਾਕਿਸਤਾਨ ਦੇ ਵੀ ਹੋਰ ਅਨੇਕਾਂ ਗੁਰਤਮਾਂ ਦੇ ਮਾਡਲ ਦਾਸ ਵੱਲੋਂ ਬਣਾਏ ਗਏ ਜੋ ਕਿ ਵਕ ਵਕ ਮਲਕਾਂ ਤੇ ਅਲੱਗ-ਅਲੱਗ ਕੱਟਰੀਆਂ ਦੇ ਵਿੱਚ ਨਗਰ ਕੀਰਤਨਾ ਚ ਅਜਾਇਬ ਕਰਾਂ ਚ ਸੋਭਿਤ ਨੇ ਸੋ ਦਾਸ ਦਾ ਇਹੀ ਯਤਨ ਹੁੰਦਾ ਕਿ ਆਪਣੀ ਕਲਾ ਦੇ ਰਾਈਂ ਦੇਸ਼ ਕੌਮ ਦੀ ਸੇਵਾ ਕਰ ਸਕੀਏ ਇਸੇ ਤਰ੍ਹਾਂ ਦੇ ਮਾਡਲ ਬਣਾ ਕੇ ਕੌਮ ਨੂੰ ਸਬਰਕਤ ਕਰਦੇ ਰਹੀਏ ਇਹੀ ਚਰਨਾਚ ਅਰਦਾਸ